ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੈ, ਹਿਊਮਨ ਰਾਈਟਸ ਦਾ ਮਸਲਾ ਹੈ, ਕਿਉਂਕਿ ਬੰਦੀ ਸਿੰਘ ਤੀਹ ਤੀਹ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹਨਾਂ ਨੇ ਜੋ ਕੀਤਾ ਉਹ ਭੁਗਤ ਲਿਆ। ਸੋ ਦੇਸ਼ ਦੇ ਵਿੱਚ ਦੋਹਰਾ ਕਾਨੂੰਨ ਨਹੀਂ ਹੋ ਸਕਦਾ। ਜੇ ਰਾਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਨੇ, ਬਿਲਕਿਸ ਬਾਨੂ ਦੇ ਛੱਡੇ ਜਾ ਸਕਦੇ ਨੇ, ਫਿਰ ਬੰਦੀ ਸਿੰਘ ਕਿਉਂ ਨਹੀਂ? ਔਰ ਅੱਜ ਅਗਰ ਪੰਜਾਬ ਬੀਜੇਪੀ ਦੇ ਕਿਸੇ ਲੀਡਰ ਨੇ ਇਹਦੀ ਆਵਾਜ਼ ਬੁਲੰਦ ਕੀਤੀ ਹੈ ਤਾਂ ਮੈਂ ਕਹਿੰਦਾ ਚੰਗੀ ਗੱਲ ਹੈ, ਪਰ ਵਿਸ਼ਵਾਸ ਤਾਂ ਨਹੀਂ ਹੁੰਦਾ ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਗੁਰਪੁਰਬ ਦੇ ਉੱਤੇ ਇਹ ਐਲਾਨ ਕਰਕੇ ਉਹ ਤੋਂ ਯੂ ਟਰਨ ਮਾਰ ਚੁੱਕੇ ਨੇ। ਸੋ ਬੀਜੇਪੀ ਪੰਜਾਬ ਦੇ ਲੀਡਰ ਕੀ ਕਹਿੰਦੇ ਨੇ, ਇਹ ਰੈਲੇਵੈਂਸ ਨਹੀਂ ਰੱਖਦਾ। ਪਰ ਹਾਂ, ਇੱਕ ਗੱਲ ਬੜੀ ਜ਼ਰੂਰੀ ਹੈ ਕਿ ਬੰਦੀ ਸਿੰਘਾਂ ਦੇ ਜਿਹੜੇ ਮਸਲੇ ਨੇ, ਇਹ ਕੋਈ ਰਹਿਮ ਦੀ, ਇਹ ਕੋਈ ਭੀਖ ਦੀ ਗੱਲ ਨਹੀਂ। ਉਹਨਾਂ ਨੇ ਜੋ ਕੀਤਾ ਉਹਨਾਂ ਨੇ ਮੰਨਿਆ ਔਰ ਭੁਗਤ ਲਿਆ, ਭੁਗਤਿਆ ਵੀ ਕੀ ਦੁੱਗਣਾ ਭੁਗਤ ਲਿਆ। ਸੋ ਦੇਸ਼ ਦੀ ਸਰਕਾਰ ਜਲਦ ਤੋਂ ਜਲਦ ਉਹਨਾਂ ਨੂੰ ਰਿਹਾ ਕਰੇ ਔਰ ਸ਼੍ਰੋਮਣੀ ਅਕਾਲੀ ਦਲ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਦੋਹੇ ਯਤਨਸ਼ੀਲ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ। ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੈ, ਹਿਊਮਨ ਰਾਈਟਸ ਦਾ ਮਸਲਾ ਹੈ, ਕਿਉਂਕਿ ਬੰਦੀ ਸਿੰਘ ਤੀਹ ਤੀਹ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹਨਾਂ ਨੇ ਜੋ ਕੀਤਾ ਉਹ ਭੁਗਤ ਲਿਆ। ਸੋ ਦੇਸ਼ ਦੇ ਵਿੱਚ ਦੋਹਰਾ ਕਾਨੂੰਨ ਨਹੀਂ ਹੋ ਸਕਦਾ। ਜੇ ਰਾਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਨੇ, ਬਿਲਕਿਸ ਬਾਨੂ ਦੇ ਛੱਡੇ ਜਾ ਸਕਦੇ ਨੇ, ਫਿਰ ਬੰਦੀ ਸਿੰਘ ਕਿਉਂ ਨਹੀਂ? ਔਰ ਅੱਜ ਅਗਰ ਪੰਜਾਬ ਬੀਜੇਪੀ ਦੇ ਕਿਸੇ ਲੀਡਰ ਨੇ ਇਹਦੀ ਆਵਾਜ਼ ਬੁਲੰਦ ਕੀਤੀ ਹੈ ਤਾਂ ਮੈਂ ਕਹਿੰਦਾ ਚੰਗੀ ਗੱਲ ਹੈ, ਪਰ ਵਿਸ਼ਵਾਸ ਤਾਂ ਨਹੀਂ ਹੁੰਦਾ ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਗੁਰਪੁਰਬ ਦੇ ਉੱਤੇ ਇਹ ਐਲਾਨ ਕਰਕੇ ਉਹ ਤੋਂ ਯੂ ਟਰਨ ਮਾਰ ਚੁੱਕੇ ਨੇ। ਸੋ ਬੀਜੇਪੀ ਪੰਜਾਬ ਦੇ ਲੀਡਰ ਕੀ ਕਹਿੰਦੇ ਨੇ, ਇਹ ਰੈਲੇਵੈਂਸ ਨਹੀਂ ਰੱਖਦਾ। ਪਰ ਹਾਂ, ਇੱਕ ਗੱਲ ਬੜੀ ਜ਼ਰੂਰੀ ਹੈ ਕਿ ਬੰਦੀ ਸਿੰਘਾਂ ਦੇ ਜਿਹੜੇ ਮਸਲੇ ਨੇ, ਇਹ ਕੋਈ ਰਹਿਮ ਦੀ, ਇਹ ਕੋਈ ਭੀਖ ਦੀ ਗੱਲ ਨਹੀਂ। ਉਹਨਾਂ ਨੇ ਜੋ ਕੀਤਾ ਉਹਨਾਂ ਨੇ ਮੰਨਿਆ ਔਰ ਭੁਗਤ ਲਿਆ, ਭੁਗਤਿਆ ਵੀ ਕੀ ਦੁੱਗਣਾ ਭੁਗਤ ਲਿਆ। ਸੋ ਦੇਸ਼ ਦੀ ਸਰਕਾਰ ਜਲਦ ਤੋਂ ਜਲਦ ਉਹਨਾਂ ਨੂੰ ਰਿਹਾ ਕਰੇ ਔਰ ਸ਼੍ਰੋਮਣੀ ਅਕਾਲੀ ਦਲ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਦੋਹੇ ਯਤਨਸ਼ੀਲ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ। ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੈ, ਹਿਊਮਨ ਰਾਈਟਸ ਦਾ ਮਸਲਾ ਹੈ, ਕਿਉਂਕਿ ਬੰਦੀ ਸਿੰਘ ਤੀਹ ਤੀਹ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹਨਾਂ ਨੇ ਜੋ ਕੀਤਾ ਉਹ ਭੁਗਤ ਲਿਆ। ਸੋ ਦੇਸ਼ ਦੇ ਵਿੱਚ ਦੋਹਰਾ ਕਾਨੂੰਨ ਨਹੀਂ ਹੋ ਸਕਦਾ। ਜੇ ਰਾਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਨੇ, ਬਿਲਕਿਸ ਬਾਨੂ ਦੇ ਛੱਡੇ ਜਾ ਸਕਦੇ ਨੇ, ਫਿਰ ਬੰਦੀ ਸਿੰਘ ਕਿਉਂ ਨਹੀਂ? ਔਰ ਅੱਜ ਅਗਰ ਪੰਜਾਬ ਬੀਜੇਪੀ ਦੇ ਕਿਸੇ ਲੀਡਰ ਨੇ ਇਹਦੀ ਆਵਾਜ਼ ਬੁਲੰਦ ਕੀਤੀ ਹੈ ਤਾਂ ਮੈਂ ਕਹਿੰਦਾ ਚੰਗੀ ਗੱਲ ਹੈ, ਪਰ ਵਿਸ਼ਵਾਸ ਤਾਂ ਨਹੀਂ ਹੁੰਦਾ ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਗੁਰਪੁਰਬ ਦੇ ਉੱਤੇ ਇਹ ਐਲਾਨ ਕਰਕੇ ਉਹ ਤੋਂ ਯੂ ਟਰਨ ਮਾਰ ਚੁੱਕੇ ਨੇ। ਸੋ ਬੀਜੇਪੀ ਪੰਜਾਬ ਦੇ ਲੀਡਰ ਕੀ ਕਹਿੰਦੇ ਨੇ, ਇਹ ਰੈਲੇਵੈਂਸ ਨਹੀਂ ਰੱਖਦਾ। ਪਰ ਹਾਂ, ਇੱਕ ਗੱਲ ਬੜੀ ਜ਼ਰੂਰੀ ਹੈ ਕਿ ਬੰਦੀ ਸਿੰਘਾਂ ਦੇ ਜਿਹੜੇ ਮਸਲੇ ਨੇ, ਇਹ ਕੋਈ ਰਹਿਮ ਦੀ, ਇਹ ਕੋਈ ਭੀਖ ਦੀ ਗੱਲ ਨਹੀਂ। ਉਹਨਾਂ ਨੇ ਜੋ ਕੀਤਾ ਉਹਨਾਂ ਨੇ ਮੰਨਿਆ ਔਰ ਭੁਗਤ ਲਿਆ, ਭੁਗਤਿਆ ਵੀ ਕੀ ਦੁੱਗਣਾ ਭੁਗਤ ਲਿਆ। ਸੋ ਦੇਸ਼ ਦੀ ਸਰਕਾਰ ਜਲਦ ਤੋਂ ਜਲਦ ਉਹਨਾਂ ਨੂੰ ਰਿਹਾ ਕਰੇ ਔਰ ਸ਼੍ਰੋਮਣੀ ਅਕਾਲੀ ਦਲ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਦੋਹੇ ਯਤਨਸ਼ੀਲ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ। ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੈ, ਹਿਊਮਨ ਰਾਈਟਸ ਦਾ ਮਸਲਾ ਹੈ, ਕਿਉਂਕਿ ਬੰਦੀ ਸਿੰਘ ਤੀਹ ਤੀਹ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹਨਾਂ ਨੇ ਜੋ ਕੀਤਾ ਉਹ ਭੁਗਤ ਲਿਆ। ਸੋ ਦੇਸ਼ ਦੇ ਵਿੱਚ ਦੋਹਰਾ ਕਾਨੂੰਨ ਨਹੀਂ ਹੋ ਸਕਦਾ। ਜੇ ਰਾਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਨੇ, ਬਿਲਕਿਸ ਬਾਨੂ ਦੇ ਛੱਡੇ ਜਾ ਸਕਦੇ ਨੇ, ਫਿਰ ਬੰਦੀ ਸਿੰਘ ਕਿਉਂ ਨਹੀਂ?
ਔਰ ਅੱਜ ਅਗਰ ਪੰਜਾਬ ਬੀਜੇਪੀ ਦੇ ਕਿਸੇ ਲੀਡਰ ਨੇ ਇਹਦੀ ਆਵਾਜ਼ ਬੁਲੰਦ ਕੀਤੀ ਹੈ ਤਾਂ ਮੈਂ ਕਹਿੰਦਾ ਚੰਗੀ ਗੱਲ ਹੈ, ਪਰ ਵਿਸ਼ਵਾਸ ਤਾਂ ਨਹੀਂ ਹੁੰਦਾ ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਗੁਰਪੁਰਬ ਦੇ ਉੱਤੇ ਇਹ ਐਲਾਨ ਕਰਕੇ ਉਹ ਤੋਂ ਯੂ ਟਰਨ ਮਾਰ ਚੁੱਕੇ ਨੇ। ਸੋ ਬੀਜੇਪੀ ਪੰਜਾਬ ਦੇ ਲੀਡਰ ਕੀ ਕਹਿੰਦੇ ਨੇ, ਇਹ ਰੈਲੇਵੈਂਸ ਨਹੀਂ ਰੱਖਦਾ। ਪਰ ਹਾਂ, ਇੱਕ ਗੱਲ ਬੜੀ ਜ਼ਰੂਰੀ ਹੈ ਕਿ ਬੰਦੀ ਸਿੰਘਾਂ ਦੇ ਜਿਹੜੇ ਮਸਲੇ ਨੇ, ਇਹ ਕੋਈ ਰਹਿਮ ਦੀ, ਇਹ ਕੋਈ ਭੀਖ ਦੀ ਗੱਲ ਨਹੀਂ। ਉਹਨਾਂ ਨੇ ਜੋ ਕੀਤਾ, ਉਹਨਾਂ ਨੇ ਮੰਨਿਆ ਔਰ ਭੁਗਤ ਲਿਆ, ਭੁਗਤਿਆ ਵੀ ਕੀ ਦੁੱਗਣਾ ਭੁਗਤ ਲਿਆ। ਸੋ ਦੇਸ਼ ਦੀ ਸਰਕਾਰ ਜਲਦ ਤੋਂ ਜਲਦ ਉਹਨਾਂ ਨੂੰ ਰਿਹਾ ਕਰੇ ਔਰ ਸ਼੍ਰੋਮਣੀ ਅਕਾਲੀ ਦਲ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਦੋਹੇ ਯਤਨਸ਼ੀਲ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ।